ਮੇਰੇ ਹਿਸਾਬ ਨਾਲ ਲੱਗੂਗੀ ਜੰਗ, ਨਹੀਂ ਲੱਗੂਗੀ, ਪੜ੍ਹ ਲੈ ਆ ਜਾਊਗੀ। ਜਿਸ ਹਿਸਾਬ ਨਾਲ ਪਾਪ ਵੱਧ ਰਿਹਾ, ਇਹ ਨਹੀਂ ਸੋਚਦੇ। ਦੇਖੋ, ਕੌਣ ਸੋਚ ਰਿਹਾ? ਰਾਜਾ ਪ੍ਰਜਾ ਦਾ ਨਹੀਂ ਸੋਚ ਰਹੀ, ਪ੍ਰਜਾ ਰਾਜਾ ਦਾ ਨਹੀਂ। ਦੋਨੇ ਭੇਡ ਚਾਲ ਇੱਕ ਦੂਸਰੇ ਨੂੰ ਲੁੱਟਣ ਤੇ ਲੱਗੇ ਹੋਏ ਆ। ਦੇਖੋ, ਜਿਸ ਤਰ੍ਹਾਂ ਪਹਿਲਗਾਮ 'ਚ ਮ- ਮਤਲਬ ਹੱਤਿਆ ਹੋਈ, ਇੱਕ ਨਾਮ ਪੁੱਛ ਪੁੱਛ ਕੇ, ਆਪਣਾ ਧਰਮ ਪੁੱਛ ਪੁੱਛ ਕੇ, ਇਹ ਬਹੁਤ ਦਰਦਨਾਕ ਹੈ। ਇਹ ਸਾਰਿਆਂ ਨੂੰ ਠੇਸ ਪਹੁੰਚੀ, ਭਾਵੇਂ ਉਹ ਕਿਸੇ ਵੀ ਜਾਤ ਦਾ ਹੈਗਾ। ਦੇਖੋ, ਜਦੋਂ ਜੰਗ ਹੁੰਦਾ ਹੈ, ਨੁਕਸਾਨ ਤਾਂ ਸਾਰਿਆਂ ਦਾ ਹੋਣਾ। ਹੁਣ ਪ੍ਰਮਾਤਮਾ ਕਦ ਤੱਕ ਆਖਿਰ ਪਰਮਾਤਮਾ ਨੂੰ, ਜਿਵੇਂ ਪਹਿਲਾਂ ਕਰੋਨਾ ਆਇਆ ਸੀਗਾ, ਕਰੋਨਾ 'ਚ ਇੱਕ ਨਾ ਉਹਨਾਂ ਨੇ ਆਪਣਾ ਥੋੜਾ ਜਿਹਾ ਰੁਤਬਾ ਦਿਖਾਇਆ ਸੀ ਪਰਮਾਤਮਾ ਨੇ, ਮੰਦਰ, ਗੁਰਦੁਆਰੇ, ਮਸਜਿਦ, ਚਰਚ ਸਾਰੇ ਧਰਮ ਬੰਦ ਕਰਤੇ ਸੀ। ਪਰਮਾਤਮਾ ਨੇ ਬਹੁਤ ਵੱਡੀ ਚਪੇੜ ਮਾਰੀ ਸੀ। ਦੁਨੀਆ ਫਿਰ ਵੀ ਨਹੀਂ ਸਮਝੀ ਹੈਗੀ, ਅਸੀਂ ਫਿਰ ਵੀ ਨਹੀਂ, ਦੁਨੀਆ ਵੀ ਅਸੀਂ ਵੀ ਹੈਗੇ, ਨਹੀਂ ਸਮਝੇ ਹੈਗੇ, ਕਿਉਂਕਿ ਸੱਠ ਸੱਤਰ ਪਰਸੈਂਟ ਇਸ ਸਮੱਸਿਆ ਦਾ ਜਾਂ ਤਾਂ ਜੰਗ ਹੈ ਜਾਂ ਪੜ੍ਹ ਲਿਆ ਕੁਝ ਵੀ ਹੈਗਾ, ਕਿਉਂਕਿ ਜੰਗ ਹੈ, ਇਹ ਮੇਰੇ ਹਿਸਾਬ ਨਾਲ ਤਾਂ ਲੱਗੂਗੀ।
ਕੀ ਲੱਗਦਾ ਹੈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਪਾਕ ਦੇ ਰਿਸ਼ਤੇ ਸੁਧਰਨਗੇ ਜਾਂ ਜੰਗ ਦੇ ਵੱਲ ਹੀ ਫਾਈਨਲੀ ਜਾਣਗੇ?
ਦੇਖੋ, ਅਸੀਂ ਤਾਂ ਪਿਤਾ ਪਰਮੇਸ਼ਵਰ ਨੂੰ ਆਹੀ ਕਹਿੰਦੇ ਕਿ ਜੰਗ ਨਾ ਲੱਗੇ।
ਪਰ ਆ ਧਰਮਾਂ ਦੀ ਲੜਾਈਆਂ ਤੇ ਮੁੱਢ ਤੋਂ ਚਲਦੀਆਂ ਆ ਰਹੀਆਂ ਹਮੇਸ਼ਾ ਤੋਂ, ਸਿੱਖ ਧਰਮ ਨੂੰ ਔਰ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਲੜਾਇਆ ਜਾਂਦਾ ਹੈ।
ਇਹ ਹਾਂ, ਆ ਸਮਝ ਆ ਜਿਹੜੇ ਟਾਰਗੇਟ, ਹੁਣ ਉਹ ਟਾਰਗੇਟ ਨਹੀਂ ਹੁੰਦੇ ਨਾ ਨਾ ਸਿੱਖਾਂ ਨੇ ਨਾ ਹਿੰਦੂਆਂ ਨੇ। ਸਿੱਖ ਸਾਡੇ ਭਰਾ ਨੇ, ਭਾਵੇਂ ਇੱਕ ਅੱਧਾ ਪਰਸੈਂਟ ਉਸ ਤਰ੍ਹਾਂ ਕਹੀ ਜਾ ਰਹੇ ਅਸੀਂ ਉਹ ਪਾਕਿਸਤਾਨ, ਕੁਛ ਨਹੀਂ ਹੈ। ਜਦੋਂ ਇਹੋ ਜਿਹੀ ਗੱਲਾਂ ਹੋ ਜਾਣਗੀਆਂ, ਉਹ ਸਾਡੇ ਭਰਾ ਨੇ, ਖੂਨ ਦਾ ਉਬਾਲਾ ਆਊਗਾ। ਉਹ ਵੀ ਸਨਾਤਨ ਤੋਂ ਹੀ ਸਿੱਖ ਧਰਮ ਆਇਆ ਹੋਇਆ, ਮੈਂ ਤੁਹਾਨੂੰ ਦੱਸ ਦਵਾਂ। ਫਿਰ ਖੂਨ ਚ ਉਬਾਲਾ ਆਊਗਾ, ਕਿਉਂਕਿ ਉਹ ਫਿਰ ਆਪਣੇ ਗੁਰੂਆਂ ਵੱਲ ਦੇਖਣਗੇ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰਿਆ ਸੀਗਾ। ਇਹ ਤਾਂ ਸਾਡੇ ਜਿੰਨੇ ਵੀ ਗੁਰੂ ਹੈ, ਤੁਸੀਂ ਦੇਖ ਲਓ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਕੀ ਸਨਾਤਨ ਨੂੰ ਬਚਾਉਣ ਲਈ ਸਾਰਾ ਕੁਝ ਕੀਤਾ। ਐਨੇ ਸਿੱਖ ਪਾਗਲ ਨਹੀਂ ਹੈਗੇ, ਬੜਾ ਦਿਮਾਗ ਹੈ ਉਹਨਾਂ ਦਾ। ਭਾਵੇਂ ਜੋ ਮਰਜ਼ੀ ਕਹੀ ਜਾਣ, ਉਹ ਉਹ ਖੜਨਗੇ ਆਪਣੇ ਛੋਟੇ ਭਰਾ ਨਾਲ ਹੀ, ਇੰਡੀਆ ਨਾਲ ਹੀ ਖੜਨਗੇ, ਤਿਰੰਗਾ ਲੈ ਕੇ ਹੀ ਖੜਨਗੇ। ਫਿਰ ਇੰਡੀਆ ਹੀ ਜਿੱਤੂਗਾ, ਫਿਰ ਇੰਡੀਆ ਦੀ ਬੱਲੇ ਬੱਲੇ ਹੋਊਗੀ। ਇਹ ਵੀ ਭਵਿੱਖਬਾਣੀ ਹੈ, ਇੰਡੀਆ ਦਾ ਝੰਡਾ ਸਾਰੇ ਸੰਸਾਰ 'ਚ ਝੁੱਲਣਾ, ਵਿਸ਼ਵ 'ਚ ਝੁੱਲੂਗਾ, ਉਹ ਟਾਈਮ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ city home news ਨਾਲ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਭਾਰਤ ਔਰ ਪਾਕਿਸਤਾਨ ਦੇ ਰਿਸ਼ਤੇ ਜਿਹੜੇ ਆ ਅੱਜ ਕੱਲ੍ਹ ਕਾਫੀ ਤਣਾਅਪੂਰਨ ਚੱਲ ਰਹੇ ਨੇ। ਸੋ ਲੋਕ ਜਿਹੜੇ ਬਹੁਤ ਸਫਰ ਕਰ ਰਹੇ ਨੇ, ਲੋਕ ਆਮ ਜਨਤਾ ਜਿਹੜੀ ਹੈ ਬਹੁਤ ਜ਼ਿਆਦਾ ਹਰਾਸਮੈਂਟ ਚੱਲ ਰਹੀ ਹੈ। ਸੋ ਇਸੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਤੋਂ ਸਮਾਜ ਸੇਵੀ ਮੌਜੂਦ ਨੇ, ਅਰੁਣ ਬਹਿਲ ਜੀ ਤੇ ਦੀਪਕ ਗਰਗ ਜੀ ਦੋਨੋਂ ਮੌਜੂਦ ਨੇ। ਸਵਾਗਤ ਕਰ ਲੈਂਦੇ ਹਾਂ ਸਭ ਤੋਂ ਪਹਿਲੇ ਇਹਨਾਂ ਦਾ ਤੇ ਅ, ਗੱਲ ਕਰਦੇ ਸਭ ਤੋਂ ਪਹਿਲੇ ਦੀਪਕ ਗਰਗ ਜੀ ਨਾਲ। ਅ, ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ।
ਸਰ, ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਬਣਿਆ, ਲਗਭਗ ਜੰਗ ਛਿੜਨ ਦਾ ਮਾਹੌਲ ਹੋਇਆ ਪਿਆ ਹੈ। ਆਮ ਜਨਤਾ ਜਿਹੜੀ ਹੈ ਤਰਾਹੀ ਤਰਾਹੀ ਕਰ ਰਹੀ ਹੈ, ਕਿਉਂਕਿ ਕੋਈ ਕਹਿੰਦਾ ਜੰਗ ਲੱਗਣੀ ਚਾਹੀਦੀ ਹੈ, ਕੋਈ ਕਹਿੰਦਾ ਜੰਗ ਨਹੀਂ ਲੱਗਣੀ ਚਾਹੀਦੀ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸ੍ਰਿਸ਼ਟੀ ਦਾ ਨਿਯਮ ਹੈ, ਧਰਤੀ ਤੇ ਜਦੋਂ ਪਾਪ ਵੱਧਦਾ, ਕਹਿੰਦੇ ਭੂਕੰਪ ਆ ਗਿਆ, ਭੁਚਾਲ ਆ ਗਿਆ ਜਾਂ ਜੰਗ। ਇਹ ਜਿਹੜਾ ਜੰਗ ਨਾ ਤਾਂ ਪਾਕਿਸਤਾਨ ਰੋਕ ਸਕਦਾ, ਨਾ ਇੰਡੀਆ ਰੋਕ ਸਕਦਾ, ਜੇ ਵਿਧੀ ਦਾ ਵਿਧਾਨ ਹੈ, ਕਿਉਂਕਿ ਸੱਤਰ ਪਰਸੈਂਟ ਸ੍ਰਿਸ਼ਟੀ ਦਾ ਖਾਤਮਾ ਹੋਣਾ ਹੈ, ਪਾਪ ਵੱਧ ਚੁੱਕਿਆ ਹੈ। ਜੇ ਜੰਗ ਨਹੀਂ ਆਊ ਤਾਂ ਭੁਚਾਲ ਆ ਜਾਊਗਾ, ਕਿਉਂਕਿ ਸ੍ਰਿਸ਼ਟੀ ਦਾ ਨਾਸ ਹੋਣਾ ਹੈ, ਭਾਵੇਂ ਜਿਸ ਤਰ੍ਹਾਂ ਮਰਜ਼ੀ। ਤੁਸੀਂ ਦੇਖੋ, ਥਾਂ ਥਾਂ ਤੇ ਜੰਗ ਲੱਗੀ ਹੋਈ ਹੈ। ਇਹ ਵੀ ਆਪਣੇ ਜੋਤਿਸ਼ ਵਿਗਿਆਨ ਵੀ ਕਹਿੰਦਾ ਕਿ ਵਰਲਡ ਵਾਰ ਲੱਗਣੀ ਹੈ ਤੇ ਇਹ ਸੱਚ ਹੋਣ ਜਾ ਰਿਹਾ ਹੈਗਾ।
ਲੱਗਦਾ ਕਿਉਂਕਿ ਲੋਕ ਅਸ- ਅ- ਅਨੁਮਾਨ ਲਾ ਰਹੇ ਨੇ ਕਿ ਦੋ ਹਜ਼ਾਰ ਪੱਚੀ ਤੋਂ, ਜਿਵੇਂ ਤੁਸੀਂ ਕਿਹਾ, ਸ੍ਰਿਸ਼ਟੀ ਦਾ ਬਿਲਕੁਲ ਖਾਤਮਾ ਹੋਣ ਜਾ ਰਿਹਾ ਤੇ ਇਹਦਾ ਸ਼ੁਰੂਆਤ ਜਿਹੜੀ ਹੈ ਦੋ ਸੌ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ।
ਹਾਂ, ਇਹ ਸ਼ੁਰੂਆਤ ਹੋ ਚੁੱਕੀ ਹੈ ਤੇ ਤੁਹਾਨੂੰ ਨਤੀਜਾ ਦਸ ਪੰਦਰਾਂ ਦਿਨ ਚ ਹੀ ਆ ਜਾਣਾ ਹੈਗਾ। ਦੇਖੋ, ਤੁਹਾਨੂੰ ਮੈਂ ਦੱਸ ਦਵਾਂ ਹੈਗਾ, ਜਦੋਂ ਪਾਪ ਵੱਧ ਜਾਂਦਾ ਧਰਤੀ ਤੇ, ਉਹ ਵੀ ਨਹੀਂ ਸਹਿਣ ਕਰਦੀ ਹੈਗੀ। ਹਰ ਥਾਂ ਤੇ ਮਿਲਾਵਟ, ਹਰ ਥਾਂ ਤੇ ਲੁੱਚ ਲਫੰਗਾ, ਹਰ ਥਾਂ ਤੇ ਠੱਗੀਆਂ ਠੋਰੀਆਂ, ਕੋਈ ਇਸ ਚੀਜ਼ ਤੋਂ ਕੋਈ ਵੀ ਨਹੀਂ। ਹੁਣ ਪਰਮਾਤਮਾ ਕਦ ਤੱਕ ਆਖਿਰ ਪਰਮਾਤਮਾ ਨੂੰ, ਜਿਵੇਂ ਪਹਿਲਾਂ ਕਰੋਨਾ ਆਇਆ ਸੀਗਾ, ਕਰੋਨਾ 'ਚ ਇੱਕ ਨਾ ਉਹਨਾਂ ਨੇ ਆਪਣਾ ਥੋੜਾ ਜਿਹਾ ਰੁਤਬਾ ਦਿਖਾਇਆ ਸੀ ਪਰਮਾਤਮਾ ਨੇ, ਮੰਦਰ, ਗੁਰਦੁਆਰੇ, ਮਸਜਿਦ, ਚਰਚ ਸਾਰੇ ਧਰਮ ਬੰਦ ਕਰਤੇ ਸੀ। ਪਰਮਾਤਮਾ ਨੇ ਬਹੁਤ ਵੱਡੀ ਚਪੇੜ ਮਾਰੀ ਸੀ। ਦੁਨੀਆ ਫਿਰ ਵੀ ਨਹੀਂ ਸਮਝੀ ਹੈਗੀ, ਅਸੀਂ ਫਿਰ ਵੀ ਨਹੀਂ, ਦੁਨੀਆ ਵੀ ਅਸੀਂ ਵੀ ਹੈਗੇ, ਨਹੀਂ ਸਮਝੇ ਹੈਗੇ, ਅਸੀਂ ਉਹੀ ਭੇਡ ਚਾਲ 'ਚ। ਹੁਣ ਆ ਜਿਹੜਾ ਰੂਪ ਜੰਗ ਲਿਆਊਗਾ, ਦੇਖੋ ਜਿਸ ਤਰ੍ਹਾਂ ਪਹਿਲਗਾਮ 'ਚ ਮ- ਮਤਲਬ ਹੱਤਿਆ ਹੋਈ, ਇੱਕ ਨਾਮ ਪੁੱਛ ਪੁੱਛ ਕੇ, ਆਪਣਾ ਧਰਮ ਪੁੱਛ ਪੁੱਛ ਕੇ, ਇਹ ਬਹੁਤ ਦਰਦਨਾਕ ਹੈ। ਇਹ ਸਾਰਿਆਂ ਨੂੰ ਠੇਸ ਪਹੁੰਚੀ ਹੈ, ਭਾਵੇਂ ਉਹ ਕਿਸੇ ਵੀ ਜਾਤ ਦਾ ਹੈਗਾ। ਦੇਖੋ, ਜਦੋਂ ਜੰਗ ਹੁੰਦਾ ਹੈ, ਨੁਕਸਾਨ ਤਾਂ ਸਾਰਿਆਂ ਦਾ ਹੋਣਾ। ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਜੰਗ ਲੱਗਣੀ ਨਹੀਂ ਚਾਹੀਦੀ। ਜੰਗ ਨਹੀਂ ਲੱਗੂਗੀ, ਪ੍ਰਲੈ ਆਊਗੀ, ਪ੍ਰਲੈ ਨਹੀਂ ਆਊ, ਭੁਚਾਲ ਆਊਗਾ। ਸ੍ਰਿਸ਼ਟੀ ਦਾ ਸੱਠ ਸੱਤਰ ਪੈਸੇ ਅੰਤ ਹੋ- ਅੰਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਾਲਾਤ ਇੱਥੇ ਤੱਕ ਹੋ ਗਏ, ਪਿਓ ਪੁੱਤ ਨੂੰ ਨਹੀਂ ਪੁੱਛਦਾ, ਪੁੱਤ ਪਿਓ ਨੂੰ ਨਹੀਂ ਪੁੱਛਦਾ, ਹਾਲਾਤ ਬਦ ਤੋਂ ਬਿਹਤਰ ਹੋ ਗਏ।
ਤੁਸੀਂ ਕਿਹਾ ਅ, ਜ਼ਰੂਰੀ ਹੈ, ਬੇਅੰਤ ਹੋਣਾ ਜ਼ਰੂਰੀ ਹੈ।
ਇਹ ਮੈਂ ਨਹੀਂ, ਇਹ ਵਿਧੀ ਦਾ ਵਿਧਾਨ ਕਹਿ ਰਿਹਾ, ਕਿਉਂਕਿ ਇਹ ਵਿਧੀ ਦਾ ਵਿਧਾਨ ਕਹਿ ਰਿਹਾ, ਜਦੋਂ ਵੀ ਸ੍ਰਿਸ਼ਟੀ ਪਲਟੀ ਹੈ ਤੇ ਦਸ ਵੀਹ ਪਰਸੈਂਟ ਹੀ ਲੋਕ ਰਹਿੰਦੇ ਨੇ। ਇਸ ਤਰ੍ਹਾਂ ਇਹ ਵੀ ਹੁਣ ਹੋ ਰਿਹਾ। ਕਿੰਨਾ ਪਾਪ ਵੱਧ ਗਿਆ, ਤੁਸੀਂ ਦੇਖੋ, ਲੀਡਰ ਦੇਖ ਲਓ, ਆਪਣੀ ਗਾਥਾ ਗਾਇਆ ਜਾ ਰਿਹਾ, ਸੰਤ ਸਮਾਜ ਦੇਖ ਲਓ, ਆਪਣੀ ਢੋਲਕੀ ਵਜਾਈ ਜਾ ਰਹੇ ਨੇ, ਲੁੱਟੀ ਜਾ ਰਹੇ ਲੋਕਾਂ ਨੂੰ। ਤੇ ਪਰਮਾਤਮਾ ਕਦ ਤੱਕ ਤੁਹਾਡਾ ਦੇਖੂਗਾ? ਆਸ ਆਖਿਰ ਪਾਪ ਦਾ ਅੰਤ ਹੁੰਦਾ ਹੈ। ਹੁਣ ਤੁਸੀਂ ਦੇਖ ਲਓ ਕਿਵੇਂ ਲੋਕੀ ਮਰੀਜ਼, ਸਾਡਾ ਡਾਇਲਸਿਸ ਸੈਂਟਰ ਹੈ, ਤੁਸੀਂ ਦੇਖ ਹੀ ਰਹੇ ਹੋਗੇ ਕਿਸ ਤਰ੍ਹਾਂ ਲੋਕੀ ਰੁਲਦੇ ਨੇ। ਇਹ ਫਿਰ ਸਾਡੀ ਸੰਸਥਾ, ਸਾਡੇ ਜਿਹੜੇ ਮੈਂਬਰ ਉਹਨਾਂ ਸਹਿਯੋਗ ਨਾਲ ਇਹ ਹੁੰਦਾ। ਪਰਮਾਤਮਾ ਹਰ ਚੀਜ਼ ਦੇਖ ਰਿਹਾ। ਤੁਹਾਨੂੰ ਮੈਂ ਦੱਸਦਾ, ਹਰ ਚੀਜ਼ ਦਾ ਸਾਨੂੰ ਹਰ ਚੀਜ਼ ਦਾ ਅੰਤ ਹੈ। ਤੇ ਜਿਵੇਂ ਜੀਵਨ ਹੈ, ਜੀਵਨ ਦਾ ਅੰਤ ਹੈ, ਇਸ ਤਰ੍ਹਾਂ ਸ੍ਰਿਸ਼ਟੀ ਦਾ ਵੀ ਤਾਂ ਅੰਤ ਹੈ ਨਾ। ਤੇ ਸੱਤਾ ਹੈ, ਉਹ ਸ੍ਰਿਸ਼ਟੀ ਪੂਰੀ ਅੰਤ ਨਹੀਂ ਹੋ ਸਕਦੀ, ਕਿਉਂਕਿ ਸੱਠ ਸੱਤਰ ਪਰਸੈਂਟ ਇਸ ਸਮੱਸਿਆ ਦਾ ਜਾਂ ਤਾਂ ਜੰਗ ਹੈ ਜਾਂ ਪੜ੍ਹ ਲਿਆ ਕੁਝ ਵੀ ਹੈਗਾ, ਕਿਉਂਕਿ ਜੰਗ ਇਹ ਮੇਰੇ ਹਿਸਾਬ ਨਾਲ ਤਾਂ ਲੱਗੂਗੀ।
ਅੱਛਾ।
ਮੇਰੇ ਹਿਸਾਬ ਨਾਲ ਲੱਗੂਗੀ ਜੰਗ, ਨਹੀਂ ਲੱਗੂਗੀ, ਪਰਲੇ ਆ ਜਾਊਗੀ। ਜਿਸ ਹਿਸਾਬ ਨਾਲ ਪਾਪ ਵੱਧ ਰਿਹਾ, ਇਹ ਨਹੀਂ ਸੋਚਦੇ।
ਹੂੰ
ਦੇਖੋ ਕੌਣ ਸੋਚ ਰਿਹਾ? ਰਾਜਾ ਪ੍ਰਜਾ ਦਾ ਨਹੀਂ ਸੋਚ ਰਹੀ, ਪ੍ਰਜਾ ਰਾਜਾ ਦਾ ਨਹੀਂ।
ਹੂੰ
ਦੋਨੇ ਭੇਡ ਚਾਲ ਇੱਕ ਦੂਸਰੇ ਨੂੰ ਲੁੱਟਣ ਤੇ ਲੱਗੇ ਹੋਏ ਆ।
ਜੀ।
ਹੈ ਆ ਮਿਲਾਵਟ ਖੋਰ, ਮਿਲਾਵਟ ਖਾ ਖਾ ਕੇ ਦੇਖ ਲਓ ਲੋਕੀ ਬਿਮਾਰ ਹੋਈ ਜਾ ਰਹੇ। ਕੋਈ ਤਾਂ ਸੋਚਦਾ ਹੀ ਨਹੀਂ, ਪੈਸੇ ਦੇ ਮਗਰ ਲੱਗੇ ਨੇ, ਪੈਸਾ ਜਿਵੇਂ ਨਾਲ ਲੈ ਕੇ ਜਾਣਾ।
ਹੂੰ
ਮੈਂ ਤੁਹਾਨੂੰ ਦੱਸਦਾ, ਪੈਸਾ ਨੇ ਇੱਥੇ ਰਹਿ ਜਾਣਾ, ਭਾਵੇਂ ਉਹ ਮਿਲਾਵਟ ਖੋਰ ਨੇ, ਭਾਵੇਂ ਉਹ ਕੁਝ ਵੀ ਹੈਗੇ, ਉਹਨਾਂ ਦੇ ਬੱਚਿਆਂ ਨੇ ਵੀ ਨਹੀਂ ਸਾਥ ਦੇਣਾ, ਉੱਪਰ ਵੀ ਜਗ੍ਹਾ ਨਹੀਂ ਮਿਲਣੀ ਉਹਨਾਂ ਨੂੰ, ਤਾਂ ਨਰਕ 'ਚ ਵੀ ਨਹੀਂ ਜਗ੍ਹਾ ਮਿਲਣੀ ਜਿਹੜੇ ਮਿਲਾਵਟ ਕਰਦੇ ਨੇ।
ਹੂੰ
ਇਸ ਕਰਕੇ ਜੰਗ ਕਿਉਂ? ਜੰਗ ਨਾਲ ਇਸ ਚੀਜ਼ ਦਾ ਨਾਸ ਹੋਣਾ ਤੇ ਬਾਕੀ ਜੰਗ ਲੱਗਣਾ ਦੁਰਭਾਗਿਆਪੂਰਨ ਹੈ, ਨਹੀਂ ਲੱਗਣਾ ਚਾਹੀਦਾ। ਉਹਦੇ 'ਚ ਪੈਸੇ ਦੀ, ਲੋਕਾਂ ਦੀ, ਹਰ ਚੀਜ਼ ਦਾ ਨੁਕਸਾਨ ਹੈ। ਇੱਕ ਜੰਗ ਲੱਗ ਕੇ ਪਤਾ ਨਹੀਂ ਕਿੰਨੇ ਸਾਲਾਂ 'ਚ ਭਰਪਾਈ ਹੁੰਦੀ ਹੈ, ਤੇ ਪਿਆਰ ਮੁਹੱਬਤ ਨਾਲ ਸੁ- ਸੁਲਝ ਜਾਵੇ ਤੇ ਬਹੁਤ ਵਧੀਆ ਗੱਲ ਹੈ।
ਹੂੰ
ਬਾਕੀ ਸ੍ਰਿਸ਼ਟੀ ਦਾ ਨਿਯਮ ਹੈ, ਇਹ ਤਾਂ ਹੋ ਕੇ ਰਹਿਣਾ ਹੈਗਾ।
ਜੀ। ਅ, ਅਰੁਣ ਬਹਿਲ ਜੀ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਕਿਵੇਂ ਦੇਖਦੇ ਹੋ, ਲੱਗਦਾ ਹੈ ਕਿ ਅ, ਜੰਗ ਹੋਣ ਦੇ ਆਸਾਰ ਹੈ ਤੇ ਜੰਗ ਹੋਏਗੀ?
ਅ, ਇਸ ਤਰ੍ਹਾਂ ਹੈਗਾ ਜੀ, ਦੇਖੋ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਹੋਏ ਨੇ, ਬਾਰਡਰ ਤੇ ਵੀ ਟੈਨਸ਼ਨ ਹੈ, ਗੌਰਮੈਂਟਸ ਦੇ ਵਿੱਚ ਆਪ- ਆਪਸ ਦੇ ਵਿੱਚ ਟੈਨਸ਼ਨ ਹੈ। ਜਿੱਦਾਂ ਇਹਨਾਂ ਨੇ ਸਿੰਧੂ ਨਦੀ ਦਾ ਬੰਦ ਕਰ ਦਿੱਤਾ ਹੈਗਾ, ਏਅਰ ਸਪੇਸ ਬੰਦ ਕਰ ਦਿੱਤੀ ਹੈਗੀ ਹੈ, ਮੋਰ ਓਵਰ ਡਿਪਲੋਮੈਟਿਕ ਟਾਈ ਅਪ ਦੇ ਵਿੱਚ ਵੀ ਫਰਕ ਪਿਆ ਹੈਗਾ। ਬਟ ਇਹ ਦੇਖੋ, ਟੂਵਰਡਸ ਜਾਂਦਾ ਤਾਂ ਇਹੀਓ ਲੱਗਦਾ ਹੈਗਾ ਵੀ ਇਹਦੇ 'ਚ ਜੰਗ ਲੱਗਣ ਦੇ ਅਸਾਰ ਹੈਗੇ ਨੇ, ਬਟ ਜੰਗ ਲੱਗਣ ਦੇ ਨਾਲ ਸਭ ਤੋਂ ਵੱਡੀ ਤਬਾਹੀ ਆਮ ਜਨਤਾ ਦੀ ਹੁੰਦੀ ਹੈ, ਜਿਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ ਹੈਗਾ। ਦੇਖੋ, ਜਿਹੜੇ ਬੰਦੇ ਵਿਚਾਰੇ ਆਪਣਾ ਅ, ਨਿਰਦੋਸ਼ ਹੁੰਦੇ ਆ, ਜੰਗ ਦੇ ਵਿੱਚ ਉਹੀ ਮਾਰੇ ਜਾਂਦੇ ਹੈਗੇ ਨੇ। ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਜਿੱਥੇ ਵੀ ਜਾਓ, ਉਹੀ ਕਹਿੰਦੇ ਆ, ਪ੍ਰਭੂ ਸਿਮਰਨ ਦੋ ਘੰਟੇ ਜ਼ਰੂਰ ਕਰੋ ਰੋਜ਼ ਦਾ। ਉਹ ਕਿਉਂਕਿ ਸਭ ਨੂੰ ਪਤਾ ਹੈਗਾ ਵੀ ਜੇ ਦੋ ਹਜ਼ਾਰ ਪੱਚੀ ਦਾ ਸਾਲ ਹੈਗਾ, ਪ੍ਰਲੇ ਦਾ ਸਾਲ ਹੈਗਾ। ਦੇਖੋ, ਇਹ ਕੋਈ ਨਾ ਕੋਈ ਕਾਰਨ ਬਣਦਾ ਹੈਗਾ। ਪਹਿਲਗਾਮ ਅਟੈਕ ਜਿਹੜਾ ਹੋਇਆ, ਉਹ ਕਾਰਨ ਬਣਿਆ ਹੈਗਾ, ਤੇ ਨਹੀਂ ਹੁੰਦਾ ਤਾਂ ਕੋਈ ਹੋਰ ਕਾਰਨ ਬਣ ਜਾਣਾ ਸੀਗਾ। ਇਹ ਸ੍ਰਿਸ਼ਟੀ ਨੇ ਅ, ਮਤਲਬ ਵੀ ਜਿਸ ਤਰ੍ਹਾਂ ਸੱਤਰ ਪਰਸੈਂਟ ਦੀਪਕ ਜੀ ਨੇ ਕਿਹਾ ਖਤਮ ਹੋਣਾ ਹੈਗਾ, ਇਹ ਸੱਚਾਈ ਹੈ। ਇਹ ਭਵਿੱਖਬਾਣੀਆਂ ਵੀ ਕਈ ਤੁਸੀਂ ਸੁਣੀਆਂ ਹੋਣਗੀਆਂ, ਤੇ ਉਹਦੇ 'ਚ ਵੀ ਇਹੀ ਦੱਸਦੇ ਹੈਗੇ ਦੋ ਹਜ਼ਾਰ ਪੱਚੀ ਦੇ ਵਿੱਚ ਥਰਡ ਵਰਲਡ ਵਾਰ ਵੀ ਲੱਗ ਸਕਦੀ ਹੈਗੀ ਹੈ, ਜਿਹਦਾ ਰੀਜ਼ਨ ਕੁਝ ਵੀ ਹੋ ਸਕਦਾ। ਇੰਡੀਅਨ ਇੰਡੀਆ ਪਾਕਿਸਤਾਨ ਲੜਦੇ ਪਏ ਆ, ਉਦੋਂ ਈਰਾਨ ਤੇ ਇਜ਼ਰਾਈਲ ਲੜਦੇ ਪਏ ਆ, ਉਦੋਂ ਰਸ਼ੀਆ ਤੇ ਯੂਕਰੇਨ ਦੀ ਵਾਰ ਹੋ ਰਹੀ ਹੈ। ਇਹ ਸਾਰਾ ਕੁਝ ਇਹੀ ਦਰਸਾਉਂਦਾ ਵੀ ਇਹ ਜਿਹੜੀ ਦੁਨੀਆ ਹੈਗੀ ਹੈ, ਅੰਤ ਦੀ ਤੋਂ ਵੱਲ ਹੀ ਜਾ ਰਹੀ ਹੈਗੀ ਹੈ। ਇਹੀ ਹੈ, ਜਿੰਨਾ ਪ੍ਰਮਾਤਮਾ ਦਾ ਨਾਮ ਤੁਸੀਂ ਜਪ ਸਕਦੇ ਹੋ ਓਨਾ ਕਰੋ, ਕਿਸੇ ਦੀ ਸੇਵਾ ਕਰਦੇ ਹੋ, ਕੋਈ ਝੂਠ, ਬੇਈਮਾਨੀ, ਪਾਪ ਨਾ ਕਰੋ। ਪਾਪ ਅੱਗੇ ਹੀ ਧਰਤੀ ਤੇ ਇੰਨੇ ਵਧੇ ਹੋਏ ਨੇ, ਲੋਕ ਪੈਸੇ ਪਿੱਛੇ ਕੁਝ ਵੀ ਕਰਨ ਨੂੰ ਤਿਆਰ ਨੇ, ਜੋ ਕਿ ਨਹੀਂ ਕਰਨਾ ਚਾਹੀਦਾ, ਜਾਨ ਨਾਲ ਖਿਲਾਵ ਖਿਲਵਾੜ ਕਰ ਰਹੇ ਨੇ। ਇਸ ਸਭ ਨੂੰ ਰੋਕਣ ਲਈ ਜਾਂ ਤਾਂ ਪ੍ਰਮਾਤਮਾ ਆਪਣਾ ਕੋਈ ਅਵਤਾਰ ਲੈਂਦਾ ਹੈ, ਇਹਦੀ ਜਿਹੜੀ ਸ੍ਰਿਸ਼ਟੀ ਹੈਗੀ ਹੈ, ਉਹਨੇ ਆਪਣਾ ਬੈਲੈਂਸ ਬਣਾਉਣ ਵਾਸਤੇ ਇਹ ਕਰਨਾ ਹੀ ਕਰਨਾ ਹੈਗਾ ਜੀ।
ਅ, ਦੀਪਕ ਜੀ, ਇੱਕ ਸਵਾਲ ਹੋਰ ਹੈ ਕਿ ਅ, ਲੋਕ ਕਹਿੰਦੇ ਆ ਕਿ ਜਿਵੇਂ ਸਰ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਆਮ ਜਨਤਾ ਦਾ ਨੁਕਸਾਨ ਹੁੰਦਾ ਹੈ, ਤੇ ਸਰਕਾਰਾਂ ਕਿੱਥੇ ਖੜੀਆਂ ਨੇ? ਕਿਉਂਕਿ ਦੇਖਿਆ ਜਾਵੇ ਸਰਕਾਰਾਂ ਗ- ਲੋਕ, ਆਮ ਜਨਤਾ ਦਾ ਇਹ ਕਹਿਣਾ ਕਿ ਸਰਕਾਰਾਂ ਸਿਰਫ ਬੱਚ- ਅ, ਜਿਹੜੇ ਆਮ ਜਨਤਾ ਹੈ ਉਹਨਾਂ ਨੂੰ ਇੱਕ ਪਿਆਦਾ ਸਮਝ ਕੇ ਯੂਜ਼ ਕਰਦੀਆਂ?
ਦੇਖੋ, ਸਰਕਾਰਾਂ ਤਾਂ ਇਹ ਬਿਲਕੁਲ ਸਹੀ ਹੈ, ਪਿਆਦਾ ਹੀ ਸਮਝ ਕੇ।
ਹੂੰ
ਬਾਕੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਸਾਡਾ ਭਾਈਚਾਰਾ, ਜੰਗ ਹੋਵੇ ਜਾਂ ਨਾ ਹੋਵੇ, ਉਹਨੂੰ ਕਾਇਮ ਰੱਖਣਾ ਚਾਹੀਦਾ। ਔਰ ਖਾਸ ਕਰਕੇ ਸਾਡਾ ਜਿਹੜਾ ਹਿੰਦੂ ਸਿੱਖ ਏਕਤਾ ਹੈ, ਇਹਨੂੰ ਕਾਇਮ ਰੱਖਣੀ ਚਾਹੀਦੀ।
ਹੂੰ ਹੂੰ
ਮੈਂ ਤੁਹਾਡੇ ਚੈਨਲ ਤੋਂ ਮਾਧਿਅਮ ਤੋਂ ਕਹਿ ਰਿਹਾ, ਸਿੱਖ ਸਾਡਾ ਵੱਡਾ ਭਰਾ ਹੈ, ਦੇਖੋ ਅਸੀਂ ਉਹਦੇ ਛੋਟੇ ਭਰਾ ਹੈ।
ਜੀ।
ਇਹ ਦੋਨੇ ਇਕੱਠੇ ਹੋਣੇ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੰਡੀਆ ਦਾ ਹੀ ਅੰਤ ਹੋ ਜਾਣਾ।
ਪਰ ਆ ਧਰਮਾਂ ਦੀ ਲੜਾਈਆਂ ਤੇ ਮੁੱਢ ਤੋਂ ਚਲਦੀਆਂ ਆ ਰਹੀਆਂ ਹਮੇਸ਼ਾ ਤੋਂ, ਸਿੱਖ ਧਰਮ ਨੂੰ ਔਰ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਲੜਾਇਆ ਜਾਂਦਾ।
ਇਹ ਹਾਂ ਆ ਸਮਝ ਆ ਜਿਹੜੇ ਟਾਰਗੇਟ, ਹੁਣ ਉਹ ਟਾਰਗੇਟ ਨਹੀਂ ਹੁੰਦੇ ਨਾ ਨਾ ਸਿੱਖਾਂ ਨੇ ਨਾ ਹਿੰਦੂਆਂ ਨੇ।
ਹੂੰ
ਸਿੱਖ ਸਾਡੇ ਭਰਾ ਨੇ, ਭਾਵੇਂ ਇੱਕ ਅੱਧਾ ਪਰਸੈਂਟ ਉਸ ਤਰ੍ਹਾਂ ਕਹੀ ਜਾ ਰਹੇ ਅਸੀਂ ਉਹ ਪਾਕਿਸਤਾਨ, ਕੁਛ ਨਹੀਂ ਹੈ। ਜਦੋਂ ਇਹੋ ਜਿਹੀ ਗੱਲਾਂ ਹੋ ਜਾਣਗੀਆਂ, ਉਹ ਸਾਡੇ ਭਰਾ ਨੇ, ਖੂਨ ਦਾ ਉਬਾਲਾ ਆਊਗਾ। ਉਹ ਵੀ ਸਨਾਤਨ ਤੋਂ ਹੀ ਸਿੱਖ ਧਰਮ ਆਇਆ ਹੋਇਆ, ਮੈਂ ਤੁਹਾਨੂੰ ਦੱਸ ਦਵਾਂ।
ਹੂੰ ਜੀ।
ਫਿਰ ਖੂਨ ਚ ਉਬਾਲਾ ਆਊਗਾ, ਕਿਉਂਕਿ ਉਹ ਫਿਰ ਆਪਣੇ ਗੁਰੂਆਂ ਵੱਲ ਦੇਖਣਗੇ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰਿਆ ਸੀਗਾ। ਇਹ ਤਾਂ ਸਾਡੇ ਜਿੰਨੇ ਵੀ ਗੁਰੂ ਹੈ, ਤੁਸੀਂ ਦੇਖ ਲਓ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਕੀ ਸਨਾਤਨ ਨੂੰ ਬਚਾਉਣ ਲਈ ਸਾਰਾ ਕੁਝ ਕੀਤਾ।
ਜੀ।
ਐਨੇ ਸਿੱਖ ਪਾਗਲ ਨਹੀਂ ਹੈਗੇ, ਬੜਾ ਦਿਮਾਗ ਹੈ ਉਹਨਾਂ ਦਾ। ਭਾਵੇਂ ਜੋ ਮਰਜ਼ੀ ਕਹੀ ਜਾਣ, ਉਹ ਉਹ ਖੜਨਗੇ ਆਪਣੇ ਛੋਟੇ ਭਰਾ ਨਾਲ ਹੀ, ਇੰਡੀਆ ਨਾਲ ਹੀ ਖੜਨਗੇ, ਤਿਰੰਗਾ ਲੈ ਕੇ ਖੜਨਗੇ। ਫਿਰ ਇੰਡੀਆ ਹੀ ਜਿੱਤੂਗਾ, ਫਿਰ ਇੰਡੀਆ ਦੀ ਬੱਲੇ ਬੱਲੇ ਹੋਊਗੀ। ਇਹ ਵੀ ਭਵਿੱਖਬਾਣੀ ਹੈ, ਇੰਡੀਆ ਦਾ ਝੰਡਾ ਸਾਰੇ ਸੰਸਾਰ 'ਚ ਝੁੱਲਣਾ, ਵਿਸ਼ਵ 'ਚ ਝੁੱਲੂਗਾ, ਉਹ ਟਾਈਮ ਆ ਰਿਹਾ। ਬਾਕੀ ਅਸੀਂ ਨਹੀਂ ਕਹਿੰਦੇ ਆਪਸੀ ਭਾਈਚਾਰਾ ਭਾਵੇਂ ਕੋਈ ਵੀ ਹੈ, ਕਿਉਂਕਿ ਜਿੰਨਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ।
ਦੀਪਕ ਜੀ, ਇੱਕ ਸਵਾਲ ਇਹ ਵੀ ਉੱਠਦਾ ਨਾਲ ਕਿ ਅ, ਤੁਸੀਂ ਕਹਿੰਦੇ ਹੋ ਹਿੰਦੂ ਸਿੱਖ ਭਾਈ ਭਾਈ ਨੇ, ਠੀਕ ਹੈ, ਜੇ ਅ, ਲ- ਲਹਿੰਦੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਰਹਿੰਦੇ ਨੇ, ਕਿ ਉਹ ਵੀ ਭਾਈ ਭਾਈ ਨੇ? ਜੇ ਉਹ ਭਾਈ ਭਾਈ ਨੇ, ਫਿਰ ਲੜਾਈ ਕਿਉਂ?
ਦੇਖੋ, ਐਕਚੁਅਲੀ ਕਈ ਵਾਰੀ ਨਾ ਬੁੱਧੀ ਖਰਾਬ ਹੋ ਜਾਂਦੀ ਹੈ, ਭ੍ਰਸ਼ਟ ਹੋ ਜਾਂਦੀ ਜਿਹਨੂੰ ਕਹਿ ਦਿੰਦੇ ਕਿ ਜੇ ਰਹਿੰਦੇ ਪੰਜਾਬ 'ਚ ਵੀ ਰਹਿੰਦੇ ਨੇ, ਉਹ ਵੀ ਭਰਾ ਹੀ ਨੇ ਸਾਡੇ।
ਹੂੰ
ਕਈ ਵਾਰੀ ਟਾਈਮ ਸਿਰ ਅਕਲ ਆ ਜਾਂਦੀ ਹੁੰਦੀ ਹੈ, ਪਿ- ਪਿਛੋਕੜ ਜਾਣਗੇ ਨਾ ਫਿਰ।
ਹੂੰ ਹੂੰ
ਕਈ ਵਾਰੀ ਨਾ ਛੋਟਾ ਤੁੱਕਾ ਮੈਂ ਦੇਖਿਆ, ਬੜੇ ਵਿਦਵਾਨ ਜਿਹੜੇ ਸਿੱਖ ਸਮਾਜ ਦੇ ਬੜਾ ਕੁਝ ਦੱਸਦੇ ਨੇ, ਉਹ ਸਾਰਾ ਕੁਝ ਦੱਸਦੇ ਨੇ ਕਿ ਅਸੀਂ ਸਨਾਤਨੀ ਸਨਾਤਨ ਦੇ ਵਿੱਚੋਂ ਹੀ ਆਏ ਆ।
ਹੂੰ
ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਦੇਖੋ ਸਾਰੀ ਬਾਣੀ ਹੈ, ਔਰ ਖਾਸ ਕਰਕੇ ਸਨਾਤਨ ਦੀ ਹਰ ਇੱਕ ਚੀਜ਼ ਹੈ।
ਹੂੰ
ਇਹ ਸੋਚਣ ਵਾਲੀ। ਬਾਕੀ ਅਸੀਂ ਸਾਰੇ ਭਾਈ ਆ, ਇਹ ਇੰਡੀਆ ਹੈ, ਭਾਂਤ ਭਾਂਤ ਦੇ ਧਰਮ ਨੇ, ਸਾਰੇ ਆਪਾਂ ਭਰਾ ਨੇ।
ਹੂੰ
ਇਹ ਨਹੀਂ ਹੈਗਾ, ਦੇਖੋ ਜਦੋਂ ਕੋਈ ਲੜਾਈ ਹੋਊਗੀ ਤਾਂ ਮੁਸਲਮਾਨ ਪਹਿਲਾਂ ਵੀ ਸਾਡਾ ਸਾਥ ਦਿੱਤਾ ਭਾਈਆਂ ਨੇ, ਸਾਡੇ ਸਾਰੇ ਭਰਾ ਨੇ ਸਾਰੇ।
ਜੀ।
ਐਕਚੁਅਲੀ ਨਾ ਕਈ ਵਾਰੀ ਨਾ ਦਿਮਾਗ ਖਰਾਬ ਹੋ ਜਾਂਦੇ ਨੇ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਉਹ ਹੈ ਕੁਛ ਨਹੀਂ ਹੈ। ਫਿਰ ਵੀ ਸਾਡਾ ਭਾਰਤ ਜਿੰਦਾਬਾਦ, ਹਿੰਦੁਸਤਾਨ।
ਲੋਕ ਕਹਿੰਦੇ ਭਾਰਤ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਰ ਪਾਕਿ ਗੱਲ- ਸਵਾਲ ਉੱਥੇ ਹੀ ਹੈ ਨਾ ਕਿ ਪਾਕਿਸਤਾਨ ਜਿਹੜੇ ਸਾਡੇ ਭਾਈ ਭੈਣ ਬੈਠੇ, ਉਹਨਾਂ ਦਾ ਕੀ ਕਸੂਰ?
ਦੇਖੋ, ਅਸੀਂ ਕਹਿੰਦੇ ਸਾਡਾ, ਅਸੀਂ ਇੰਡੀਆ 'ਚ ਰਹਿ ਰਹੇ, ਅਸੀਂ ਤਾਂ ਕਹਾਂਗੇ ਨਾ ਜਿੰਦਾਬਾਦ, ਅਸੀਂ ਉਹਨਾਂ ਨੂੰ ਵੀ ਨਹੀਂ ਮੁਰਦਾਬਾਦ ਕਹਿੰਦੇ।
ਹੂੰ ਹੂੰ
ਜਦ ਇਹੋ ਜਿਹੇ ਕਾਂਡ ਹੋਣਗੇ ਫਿਰ ਕਿਹਾ ਜਾਂਦਾ ਹੈਗਾ।
ਹੂੰ ਹੂੰ
ਉਹ ਆਪਣੇ ਥਾਂ ਤੇ ਰਾਜੀ ਰਹਿਣ, ਪਰਮਾਤਮਾ ਉਹਨਾਂ ਨੂੰ ਸੁਖੀ ਰੱਖੇ ਪਾਕਿਸਤਾਨ ਵਾਲਿਆਂ ਨੂੰ। ਸਾਡਾ ਇੰਡੀਆ ਹੈ, ਸਾਨੂੰ ਇੱਥੇ ਸੁਖੀ ਰੱਖਣ, ਅਸੀਂ ਤਾਂ ਕਿਸੇ ਨਾਲ, ਔਰ ਫਿਰ ਹਿੰਦੁਸਤਾਨ ਤਾਂ ਜਲਦੀ ਤੋਂ ਕਿਸੇ ਨਾਲ ਲੜਾਈ ਲੈਂਦਾ ਹੀ ਨਹੀਂ। ਕੋਈ ਆ ਕੇ ਸਾਨੂੰ ਘਰੇ ਵਾਰ ਕਰੂਗਾ ਤੇ ਫਿਰ ਹਿੰਦੁਸਤਾਨ ਵੀ ਨਹੀਂ ਛੱਡੂਗਾ।
ਹੂੰ ਜੀ ਬਿਲਕੁਲ।
ਦੇਖੋ, ਸਾਡਾ ਹਿੰਦੁਸਤਾਨ ਹੈ, ਹਿੰਦੁਸਤਾਨ ਰਹੂਗਾ ਤੇ ਹਿੰਦੁਸਤਾਨ ਦਾ ਝੰਡਾ ਸਾਰੇ ਵਿਸ਼ਵ ਤੇ ਝੁੱਲੂਗਾ ਔਰ ਸਾਡਾ ਭਾਈਚਾਰਾ ਜਿਹੜਾ ਕਾਇਮ ਰਹੂਗਾ।
ਹੂੰ ਬਹਿਲ ਸਾਹਿਬ, ਇੱਕ ਸਵਾਲ ਇਹ ਵੀ ਉੱਠਦਾ ਕਿ ਹੁਣ ਮੋਦੀ ਸਾਹਿਬ ਨੇ ਜਿਹੜੀ ਡਿਜੀਟਲ ਸਟ੍ਰਾਈਕ ਕਰ ਦਿੱਤੀ ਹੈ, ਜਿਹੜੇ ਪਾਕਿਸਤਾਨ ਦੇ ਕੋਈ YouTube channel ਚੱਲ ਰਹੇ ਸੀ, ਉਹਨਾਂ ਦੇ ਜਿਹੜੇ ਆਰਟਿਸਟ ਲੋਕ ਜਿਹੜੇ ਉਹਨਾਂ ਦੇ ਕਾਮੇਡੀ ਸ਼ੋਅ ਚੱਲ ਰਹੇ ਸੀ, ਹੋਰ ਵੀ ਕਈ ਪਲੇਟਫਾਰਮ ਉਹਨਾਂ ਦੇ ਬੰਦ ਕਰ ਦਿੱਤੇ ਹੈ। ਉਹਦੇ ਨਾਲ ਜਿਹੜੇ ਆਰਟਿਸਟ ਪਾਕਿਸਤਾਨ ਦੇ ਨੇ ਉਹਨਾਂ ਤੇ ਕਾਫੀ ਇਫੈਕਟ ਪਿਆ। ਕਾਫੀਆਂ ਨੇ ਗੁੱਸਾ ਵੀ ਜਤਾਇਆ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਕਿਉਂਕਿ ਆਮ ਜਨਤਾ ਜਿਹੜੀ ਹੈ ਉਹ ਸਫਰ ਕਰ ਰਹੀ ਹੈ।
ਦੇਖੋ ਜੀ, ਜਿਹੜੇ ਡਿਜੀਟਲ ਇਹਨਾਂ ਨੇ ਬੰਦ ਕੀਤੇ ਹੈਗੇ ਨੇ, ਉਹਦਾ ਕਾਰਨ ਇਹ ਹੈਗਾ ਕੁਛ ਯੂਟਿਊਬਰ ਅਫਵਾਹ ਜ਼ਿਆਦਾ ਫੈਲਾ ਰਹੇ ਹੈਗੇ ਨੇ। ਕੁਛ ਜਿੱਦਾਂ ਪਾਕਿਸਤਾਨ ਆਪਣਾ ਜਦੋਂ ਅੱਛੀਆਂ ਟਾਈਜ਼ ਹੁੰਦੀਆਂ ਤਾਂ ਸਭ ਕੁਝ ਸਹੀ ਲੱਗਦਾ ਹੈਗਾ, ਤੇ ਤੁਸੀਂ ਇਹ ਦੇਖਦੇ ਹੋ ਆਟੇ ਨਾਲ ਘੁੰਨ ਵੀ ਪਿਸ ਜਾਂਦਾ। ਤੇ ਜਿਹੜੇ ਜਿਹੜੇ ਸਹੀ ਬੰਦੇ ਹੈਗੇ ਨੇ, ਜਿੱਦਾਂ ਜਿਹੜੇ ਪੋਜ਼ੀਟਿਵ ਹੈਗੇ ਨੇ, ਨੈਗੇਟਿਵ ਲੋਕਾਂ ਦੇ ਕਾਰਨ ਉਹਨਾਂ ਨੂੰ ਜ਼ਿਆਦਾ ਇੰਪੈਕਟ ਪੈਂਦਾ ਹੈਗਾ। ਜਿੱਦਾਂ ਹੁਣ ਉੱਥੋਂ ਕੋਈ ਅਫਵਾਹ ਉੱਦਾਂ ਹੀ ਫੈਲਾ ਦੇਣ YouTube 'ਤੇ, ਇਹਨਾਂ ਨੇ ਉਹਨਾਂ ਰਕਸ਼ਾ ਮੰਤਰੀ ਦਾ ਵੀ YouTube account, Twitter account ਸਾਰੇ ਬੈਨ ਕੀਤੇ ਹੈਗੇ ਨੇ। ਉਹਨਾਂ ਦੇ ਨਾਲ ਨਾਲ ਉਹਨਾਂ ਨੇ ਜਿਹੜੇ ਬਾਕੀ ਜਿਹੜੇ ਬੇਗੁਨਾਹ ਹੈਗੇ ਨੇ ਬੰਦੇ ਸਹੀ ਹੈਗੇ, ਉਹਨਾਂ ਦੇ ਵੀ ਸਾਰੇ ਬੰਦ ਹੋ ਗਏ ਨੇ। ਇਹ ਇੱਕ ਸਟੈਪ ਲੈਣਾ ਹੁੰਦਾ ਹੈ, ਜੇ YouTube ਬੰਦ ਕਰਨੀ ਹੈ ਪੂਰੀ ਜਾਂ Instagram ਹੁੰਦਾ ਉਹ ਪੂਰੇ ਪਾਕਿਸਤਾਨ ਦਾ ਹੀ ਬੰਦ ਹੁੰਦਾ ਹੈਗਾ, ਜਾਂ ਜਿਹਦੇ ਨਾਲ ਜਦੋਂ ਆਪਣਾ ਕੰਟਰੀ ਨਾਲ ਅੱਛੇ ਟਾਈ ਅਪ ਹੁੰਦੇ ਆ ਤਾਂ ਸਭ ਕੁਝ ਸਹੀ ਲੱਗਦਾ, ਜਦੋਂ ਟਾਈ ਅਪ ਖਰਾਬ ਹੋ ਜਾਂਦੇ ਆ ਤਾਂ ਫਿਰ ਇਹਦੇ 'ਚ ਇਹ ਹੁੰਦਾ ਵੀ ਰਿਸਟ੍ਰਿਕਟ ਕਰ ਦਿੰਦੇ ਹੈਗੇ ਨੇ, ਉਹਦੇ ਨਾਲ ਜਿਹੜੇ ਅੱਛੇ ਲੋਕ ਹੈਗੇ ਆ ਉਹਨਾਂ 'ਤੇ ਵੀ ਇੰਪੈਕਟ ਪੈਂਦਾ ਹੈਗਾ। ਕੁਛ ਲੋਕ ਹੁੰਦੇ ਸ਼ਰਾਰਤੀ, ਜਿਹੜੇ ਸ਼ਰਾਰਤ ਕਰਕੇ ਪਰੇ ਹੋ ਜਾਂਦੇ ਆ, ਉਹਦਾ ਖਾਮਿਆਜਾ ਸਾਰਿਆਂ ਨੂੰ, ਆਮ ਜਨਤਾ ਨੂੰ ਭੁਗਤਣਾ ਹੀ ਪੈਂਦਾ ਹੈਗਾ ਜੀ।
ਜੀ, ਕੀ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਪਾਕ ਦੇ ਰਿਸ਼ਤੇ ਸੁਧਰਨਗੇ ਜਾਂ ਜੰਗ ਦੇ ਵੱਲ ਹੀ ਫਾਈਨਲੀ ਜਾਣਗੇ?
ਦੇਖੋ, ਅਸੀਂ ਤਾਂ ਪਿਤਾ ਪਰਮੇਸ਼ਵਰ ਨੂੰ ਆਹੀ ਕਹਿੰਦੇ ਕਿ ਜੰਗ ਨਾ ਲੱਗੇ, ਕੋਈ ਮੁੱਦਾ ਨਹੀਂ ਹੈ। ਬਾਕੀ ਜੇ ਪਰਮਾਤਮਾ ਨੇ ਸ੍ਰਿਸ਼ਟੀ ਦਾ ਇਸ ਤਰ੍ਹਾਂ ਹੀ ਕਰਨਾ, ਉਹ ਕੁਝ ਵੀ ਕਰ ਸਕਦਾ। ਹੁਣ ਪਿੱਛੇ ਵੀ ਥੋੜ੍ਹੇ ਦਿਨ ਪਹਿਲਾਂ ਬਾਹਰਲੇ ਮੁਲਕਾਂ 'ਚ ਦੇਖੋ ਆਏ ਭੂਚਾਲ ਆਇਆ, ਅਤੇ ਬਾਕੀ ਅਸੀਂ ਨਹੀਂ ਚਾਹੁੰਦੇ ਕਿ ਜੰਗ ਲੱਗੇ, ਸਾਡਾ ਭਾਈਚਾਰਾ ਕਾਇਮ ਰੱਖੇ। ਜੇ ਉਹ ਨਹੀਂ ਹਟਣਗੇ ਤਾਂ ਇੰਡੀਆ ਕਿਸੇ ਤੋਂ ਕਮ ਨਹੀਂ ਹੈਗਾ। ਮੇਰਾ ਭਾਰਤ ਜਿੰਦਾਬਾਦ, ਜਿੰਦਾਬਾਦ ਹੀ ਰਹੇਗਾ।
ਮੋਦੀ ਸਾਹਿਬ ਦੀ ਐਕਟੀਵਿਟੀਜ਼ ਤੋਂ ਖੁਸ਼ ਹੋ ਤੁਸੀਂ?
ਦੇਖੋ, ਇਸ ਟਾਈਮ ਤਾਂ ਕਿੰਗ ਮੇਕਰ ਉਹੀ ਨੇ, ਸਾਡਾ ਰਾਜਾ ਉਹੀ ਹੈ, ਸਾਡਾ ਪ੍ਰਧਾਨ ਮੰਤਰੀ ਉਹੀ, ਅਸੀਂ ਖੁਸ਼ ਹੈ। ਦੇਖੋ, ਸਾਰਾ ਕੁਝ ਸੰਭਾਲਿਆ ਹੋਇਆ, ਬਾਕੀ ਕੰਮ ਬਾਅਦ 'ਚ ਹੁੰਦੇ ਰਹਿਣਗੇ। ਇਸ ਟਾਈਮ ਦੇ ਹਾਲਾਤ ਖਰਾਬ ਹੈ ਤੇ ਇਸ ਟਾਈਮ ਤਾਂ ਅਸੀਂ ਆਪਣੇ ਪ੍ਰਧਾਨ ਮੰਤਰੀ ਨਾਲ ਖੜ੍ਹੇ ਹਾਂ, ਤਨੋ ਮਨੋ ਧਨੋ, ਲੱਗੀ ਸਮਝ, ਉਹ ਅਸੀਂ ਨਾਲ ਹੀ ਰਵਾਂਗੇ। ਜਿਹੜੇ ਸਾਡੇ ਦੇਸ਼ ਦੇ ਆਪਣੇ ਮੁੱਦੇ ਉਹ ਅਲੱਗ ਹੈ। ਇਸ ਟਾਈਮ ਹਾਲਾਤ ਵੱਧ ਤੋਂ ਬਿਹਤਰ ਨੇ ਕਿਉਂਕਿ ਹਾਲਾਤ ਲੜਾਈ ਵਾਲੇ ਨੇ, ਤੇ ਇਸ ਟਾਈਮ ਮੋਦੀ ਜੀ ਜੋ ਕਰ ਰਹੇ ਆ, ਸਲੂਟ ਹੈ ਉਹਨਾਂ ਨੂੰ।
ਅ- ਅਗਰ ਇਦਾਂ ਦਾ ਸਮਾਂ ਆ ਜਾਂਦਾ ਹੈ, ਜੇ ਜੰਗ ਲੱਗ ਜਾਂਦੀ ਹੈ ਤੇ ਲੋਕ ਜਿਵੇਂ ਭਵਿੱਖਬਾਣੀਆਂ ਕਈ ਸਾਧੂ ਸੰਤ ਕਰ ਰਹੇ ਨੇ ਕਿ ਛੇ ਮਹੀਨੇ ਦਾ ਰਾਸ਼ਨ ਪਹਿਲੇ ਐਡਵਾਂਸ 'ਚ ਆਪਣੇ ਘਰਾਂ 'ਚ ਰੱਖੋ, ਤੇ ਤੁਹਾਨੂੰ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਭੁੱਖਮਰੀ ਵੀ ਹੋ ਸਕਦੀ ਹੈ, ਹੋਰ ਕਈ ਬਿਮਾਰੀਆਂ ਵਗੈਰਾ ਫੈਲ ਸਕਦੀਆਂ, ਹੋਰ ਵੀ ਕਈ ਅ, ਤਰ੍ਹਾਂ ਦੀ ਆਪਦਾ ਆ ਸਕਦੀ ਹੈ?
ਦੇਖੋ, ਜਿਹੜਾ ਰਾਸ਼ਨ ਕੀ ਕਰੋਗੇ ਛੇ ਮਹੀਨੇ ਦਾ? ਅਗਲੇ ਨੇ ਪਰਮਾਣੂ ਮਾਰ ਮ ਕੀਤੀ, ਸਾਰਿਆਂ ਨੇ ਮੁੱਕ ਜਾਣਾ, ਰਾਸ਼ਨ ਇੱਥੇ ਰਹਿ ਜਾਣਾ। ਬਾਕੀ ਤਿਆਰੀਆਂ ਹਰ ਇੱਕ ਨੂੰ ਕਰਨੀਆਂ ਚਾਹੀਦੀਆਂ ਨੇ।
ਤਿਆਰੀਆਂ ਹਾਲੇ ਸਰਕਾਰ ਨੇ ਕੋਈ ਇਹੋ ਜਿਹੀ ਭਵਿੱਖਬਾਣੀ ਨਹੀਂ ਕੀਤੀ ਵੀ ਤੁਸੀਂ ਤਿਆਰੀਆਂ ਕਰੋ। ਪਹਿਲਾਂ ਤਾਂ ਸਾਡੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹਨਾਂ ਨੂੰ ਭਵਿੱਖਬਾਣੀ ਕਰਨ ਤੋਂ ਫਿਰ ਕਰਨਗੇ। ਬਾਕੀ ਇਹ ਹੈ, ਜਿਹੜਾ ਖਾਦ ਦੇ ਪਦਾਰਥ ਹੈ ਸਾਡੇ ਇੰਡੀਆ 'ਚ ਪੂਰੇ ਨੇ।
ਜੀ।
ਜੇ ਸਾਲ ਦੋ ਸਾਲ ਵੀ ਲੱਗੇ ਤੇ ਸਾਡੇ ਕੋਲ ਇੰਨਾ ਹੈ, ਸਾਰਾ ਕੁਝ ਹੈ। ਹਾਂ, ਪਾਕਿਸਤਾਨ ਕੋਲ ਹੈ ਨਹੀਂ, ਕਿਉਂਕਿ ਉੱਥੇ ਕੰਗਾਲੀ ਅੱਗੇ ਹੈਗੀ, ਕਿਉਂਕਿ ਪਾਕਿਸਤਾਨ ਇਸ ਟਾਈਮ ਕੰਗਾਲੀ ਦੇ ਸਿਰ ਤੇ ਚੱਲ ਰਿਹਾ, ਕਰਜ਼ਾ ਸਿਰ ਤੇ ਬਹੁਤ ਹੈਗਾ ਉਹਨਾਂ। ਇਸ ਕਰਕੇ ਸਾਡੇ ਕੋਲ ਪਰਮਾਤਮਾ ਦੀ ਮਿਹਰ ਹੈ, ਕਿਉਂਕਿ ਅਸੀਂ ਸਾਰਿਆਂ ਨੂੰ ਮੰਨਣ ਵਾਲੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਅਸੀਂ ਤਾਂ ਸਾਰੇ ਪਰਮਾਤਮਾ ਨੂੰ, ਸ੍ਰਿਸ਼ਟੀ ਦੇ ਰਚੇਤਾ ਇੱਕ ਹੈ, ਬਾਕੀ ਫਿਰ ਵੀ ਧਰਮ ਬਣਾਤੇ। ਅਸੀਂ ਸਾਰੇ ਧਰਮਾਂ ਨੂੰ ਮੰਨਣ ਵਾਲਾ ਹੈ, ਸਨਾਤਨੀ ਭਾਵੇਂ ਸਾਡਾ ਸਿੱਖ ਭਾਈਚਾਰਾ ਹੈ, ਅਸੀਂ ਸਾਰਿਆਂ ਨੂੰ ਮੰਨਣ ਵਾਲਾ। ਅਸੀਂ ਕੱਟੜਵਾਦਤਾ 'ਚ ਨਹੀਂ ਹੈਗੀ ਸਾਡੀ ਜੇ। ਸਾਡਾ ਹਿੰਦੁਸਤਾਨ ਕੱਟੜਵਾਦ ਨਹੀਂ ਹੈ, ਨਹੀਂ ਕੱਟੜਵਾਦ ਕਦੇ ਹੋਊਗਾ, ਉਹ ਭਾਈਚਾਰਾ ਚਾਹੁੰਦਾ ਹੈਗਾ।
ਬਹੁਤ ਬਹੁਤ ਧੰਨਵਾਦ ਸਰ ਨਾਲ ਜੁੜਨ ਦਾ, ਧੰਨਵਾਦ ਸਰ। ਸੋ ਇਹ ਇਹ ਸਨ ਸਮਾਜ ਸੇਵੀ ਜਿਨ੍ਹਾਂ ਦੀ ਆਪਣੀ ਰਾਏ ਹੈ ਕਿ ਤੁਹਾਨੂੰ ਕੀ ਲੱਗਦਾ ਹੈ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਪਾਕ ਦੇ ਜਿਹੜੇ ਰਿਸ਼ਤੇ ਆ ਸੁਧਰਨਗੇ ਜਾਂ ਫਿਰ ਲੱਗੇਗੀ ਜੰਗ। ਅਜਿਹੀ ਹੋਰ ਖਬਰਾਂ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੀ, ਉਦੋਂ ਤੱਕ ਬਨੇ ਰਹੋ ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।